ਲੰਘੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਪਹੁੰਚਦੇ ਨੇ ਔਰ ਉਸ ਮੁਲਾਕਾਤ ਦੇ ਵਿੱਚ ਕੀ ਕੁਝ ਹੋਇਆ, ਇਹਦੇ ਉੱਤੇ ਹੁਣ ਸਵਾਲ ਖੜੇ ਹੋ ਰਹੇ ਹੈ। ਆਖਿਰਕਾਰ ਜਦੋਂ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੈ, ਉਸ ਵੇਲੇ ਤਾਂ ਜ਼ਰੂਰ ਇਹ ਪ੍ਰਤੀਤ ਹੋ ਰਿਹਾ ਸੀ ਕਿ ਸ਼ਾਇਦ ਇਹ ਮੀਟਿੰਗ ਬੜੇ ਸਹਿਜ ਤਰੀਕੇ ਨਾਲ ਹੋਈ ਹੈ ਔਰ ਆਉਣ ਵਾਲੇ ਸਮੇਂ ਵਿੱਚ ਕੇਂਦਰ ਪੰਜਾਬ ਵਾਸਤੇ ਕੁਝ ਵੱਡਾ ਕਰ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਨੇ ਜੋ ਕੁਝ ਵੀ ਜਾਣਕਾਰੀ ਦਿੱਤੀ ਉਸ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਆਵਾਜ਼ ਚੁੱਕੀ ਹੈ ਪੰਜਾਬ ਦੀ ਔਰ ਉੱਥੇ ਜਾ ਕੇ ਗ੍ਰਹਿ ਮੰਤਰੀ ਦੇ ਨਾਲ ਗੱਲਬਾਤ ਕਰਦਿਆਂ ਸਭ ਕੁਝ ਦੱਸਿਆ ਔਰ ਗ੍ਰਹਿ ਮੰਤਰੀ ਨੇ ਵੀ ਇੱਕ ਸੁਖਾਲਾ ਰਿਸਪੌਂਸ ਜਿਹੜਾ ਆ ਉਹ ਜ਼ਰੂਰ ਦਿੱਤਾ। ਪਰ ਉਸ ਤੋਂ ਬਾਅਦ BJP ਦੇ ਵੱਲੋਂ ਇੱਕ ਅਫੀਸ਼ੀਅਲ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਜਾਂ ਕਹਿ ਲਈਏ ਪ੍ਰੈਸ ਰਿਲੀਜ਼ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਸ ਮੀਟਿੰਗ ਦਾ ਵੇਰਵਾ ਦਿੱਤਾ ਗਿਆ। ਹੁਣ ਉਸ ਪ੍ਰੈਸ ਰਿਲੀਜ਼ ਨੂੰ ਜਦੋਂ ਪੜ੍ਹਦੇ ਹਾਂ, ਉਹ ਸਾਰੀਆਂ ਗੱਲਾਂ ਜੋ ਉਸ ਮੀਟਿੰਗ ਦੇ ਵਿੱਚ ਹੋਈਆਂ ਹੋਣਗੀਆਂ ਉਹ ਕਲੀਅਰ ਹੁੰਦੀਆਂ ਨਜ਼ਰ ਆ ਰਹੀਆਂ ਔਰ ਸਵਾਲ ਖੜ ਰਿਹਾ ਕਿ ਕੀ ਮੁੱਖ ਮੰਤਰੀ ਨੇ ਉਹ ਗੱਲਾਂ ਪ੍ਰੈਸ ਕਾਨਫਰੰਸ ਦੌਰਾਨ ਨਹੀਂ ਦੱਸੀਆਂ, ਔਰ ਜੇ ਨਹੀਂ ਦੱਸੀਆਂ ਤਾਂ ਕਿਉਂ ਨਹੀਂ ਦੱਸੀਆਂ? ਕੀ ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੂੰ ਬੇਰੰਗ ਮੁੜਨਾ ਪਿਆ? ਕੀ ਇਹ ਮੀਟਿੰਗ ਜੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਹੋਈ ਹੈ ਉਹ ਮੀਟਿੰਗ ਬੇਸੱਟਾ ਨਿਕਲੀ ਹੈ? ਕੀ ਇਸ ਮੀਟਿੰਗ ਦੇ ਵਿੱਚ ਪੰਜਾਬ ਨੂੰ ਨਾਮੋਸ਼ੀ ਹੱਥ ਲੱਗੀ ਹੈ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ, ਖਾਸ ਤੌਰ ਦੇ ਉੱਤੇ ਇਸ ਪ੍ਰੈਸ ਰਿਲੀਜ਼ ਦੇ ਜਨਤਕ ਹੋਣ ਤੋਂ ਬਾਅਦ। ਉਸ ਪ੍ਰੈਸ ਰਿਲੀਜ਼ ਦੇ ਵਿੱਚ ਲਿਖਿਆ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਪੰਜਾਬ ਦੇ ਹਾਲਾਤਾਂ ਦਾ ਪੂਰਾ ਵੇਰਵਾ ਦਿੱਤਾ ਹੈ, ਹੜ੍ਹਾਂ ਤੋਂ ਬਾਅਦ ਸਾਰਾ ਆਫਟਰਮੈਥ ਬਿਆਨ ਕੀਤਾ, ਜੋ ਕੁਝ ਵੀ ਹੜ੍ਹਾਂ ਦੇ ਵਿੱਚ ਵਾਪਰਿਆ, ਜਿੰਨਾ ਨੁਕਸਾਨ ਪੰਜਾਬ ਨੂੰ ਹੋਇਆ, ਉਹ ਸਾਰਾ ਕੁਝ ਗ੍ਰਹਿ ਮੰਤਰੀ ਨੂੰ ਦੱਸਿਆ ਔਰ ਨਾਲੋਂ ਨਾਲ ਕੇਂਦਰ ਦੀ ਸਹਾਇਤਾ ਦੀ ਜਿਹੜੀ ਮੰਗ ਕੀਤੀ ਹੈ, ਵਿੱਤੀ ਸਹਾਇਤਾ ਦੀ ਜਿਹੜੀ ਮੰਗ ਕੀਤੀ ਹੈ। ਇੱਥੇ ਇਹ ਨਹੀਂ ਭੁੱਲਣਾ ਚਾਹੀਦਾ ਕਿ BJP ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ, ਯਾਨੀ ਕਿ ਸੈਂਟਰ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਹਾਲਾਂਕਿ ਉਸ ਦੇ ਵਿੱਚੋਂ ਕਿੰਨਾ ਪੈਸਾ ਆਇਆ, ਕਿੰਨਾ ਨਹੀਂ ਆਇਆ, ਇਹ ਅਜੇ ਚਰਚਾ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਅਜੇ ਤੱਕ ਕੋਈ ਐਨ ਖੁਲਾਸਾ ਸਾਹਮਣੇ ਨਹੀਂ ਆ ਸਕਿਆ, ਪਰ ਇਹ ਜ਼ਰੂਰ ਮੈਂਸ਼ਨ ਕੀਤਾ ਗਿਆ ਕਿ ਸੋਲਾਂ ਸੌ ਕਰੋੜ ਰੁਪਈਆ ਜ਼ਰੂਰ ਕੇਂਦਰ ਨੇ ਜਾਰੀ ਕੀਤਾ। ਉਸ ਤੋਂ ਇਲਾਵਾ ਇੱਕ ਸਾਢੇ ਅੱਠ ਸੌ ਕਰੋੜ ਰੁਪਏ ਦੀ ਰਕਮ ਹੋਰ ਦੱਸੀ ਜਾ ਰਹੀ ਹੈ ਜਿਹੜੀ ਰਿਲੀਜ਼ ਕਰ ਦਿੱਤੀ ਗਈ ਹੈ ਸੈਂਟਰ ਦੇ ਆਧਾਰ ਦੇ ਉੱਤੇ ਜਾਂ ਉਹਨਾਂ ਦੇ ਮੁਤਾਬਕ, ਕਿਉਂਕਿ ਉਸ ਪ੍ਰੈਸ ਰਿਲੀਜ਼ ਦੇ ਵਿੱਚ ਲਿਖਿਆ ਗਿਆ। ਔਰ ਵੱਡੀ ਗੱਲ ਇਹ ਹੈ ਕਿ ਐਸ ਡੀ ਆਰ ਐਫ ਦਾ ਇੱਕ ਫੰਡ ਉਸ ਪ੍ਰੈਸ ਰਿਲੀਜ਼ ਦੇ ਵਿੱਚ ਦੱਸਿਆ ਗਿਆ ਔਰ ਸ਼ਾਇਦ ਮੁੱਖ ਮੰਤਰੀ ਨੂੰ ਵੀ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੋਵੇਗੀ। ਉਹਦੇ ਵਿੱਚ ਦੱਸਿਆ ਗਿਆ ਹੈ ਕਿ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਦੇ ਆਧਾਰ ਦੇ ਵਿੱਚ ਸੂਬੇ ਦੇ ਕੋਲ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਦਸ਼ਮਲਵ ਉਨਾਹਠ ਕਰੋੜ ਰੁਪਏ ਅਜੇ ਉਸ ਫੰਡ ਦੇ ਵਿੱਚ ਮੌਜੂਦ ਨੇ, ਜਿਸ ਨੂੰ ਇਮੀਡੀਏਟ ਰੈਸਟੋਰੇਸ਼ਨ ਅਤੇ ਲੋਕਾਂ ਦੀ ਫੌਰੀ ਮਦਦ ਵਾਸਤੇ ਵਰਤਿਆ ਜਾ ਸਕਦਾ। ਮਸਲਨ ਕੇਂਦਰ ਨੇ ਸੂਬਾ ਸਰਕਾਰ ਨੂੰ ਜਾਂ ਮੁੱਖ ਮੰਤਰੀ ਨੂੰ ਚੇਤਾ ਕਰਾ ਦਿੱਤਾ ਕਿ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਦਿੱਤਾ ਹੋਇਆ ਹੈ, ਉਹਨੂੰ ਵਰਤੋ, ਉਹਨੂੰ ਉਹਦਾ ਇਸਤੇਮਾਲ ਕਰੋ। ਸ਼ਾਇਦ ਇਹ ਉਹੀ ਬਾਰਾਂ ਹਜ਼ਾਰ ਕਰੋੜ ਹੈ ਜਿਸ ਨੂੰ ਲੈ ਕੇ ਰਵਨੀਤ ਬਿੱਟੂ ਇਲਜ਼ਾਮ ਲਾ ਕੇ ਗਏ ਸੀ ਕਿ ਇਹ ਬਾਰਾਂ ਹਜ਼ਾਰ ਕਰੋੜ ਰੁਪਇਆ ਗਿਆ ਕਿੱਥੇ, ਕੀ aam admi party ਦੇ ਲੀਡਰ ਇਹ ਬਾਰਾਂ ਹਜ਼ਾਰ ਕਰੋੜ ਰੁਪਇਆ ਖਾ ਗਏ ਨੇ? ਐਵੇਂ ਦਾ ਇਲਜ਼ਾਮ ਰਵਨੀਤ ਬਿੱਟੂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਲਾਇਆ ਸੀ। ਖੈਰ, ਜੋ ਪ੍ਰੈਸ ਰਿਲੀਜ਼ ਜਾਰੀ ਹੋਈ ਹੈ ਉਸ ਦੇ ਵਿੱਚ ਲਿਖਿਆ ਗਿਆ ਕਿ ਮੁੱਖ ਮੰਤਰੀ ਨੂੰ ਐਸ ਡੀ ਆਰ ਐਫ ਦੇ ਇਸ ਫੰਡ ਬਾਰੇ ਜਾਣਕਾਰੀ ਦਿੱਤੀ ਗਈ ਹੈ ਔਰ ਉਸ ਨੂੰ ਇਮੀਡੀਏਟ ਰੈਸਟੋਰੇਸ਼ਨ ਵਾਸਤੇ ਅਤੇ ਲੋਕਾਂ ਦੀ ਸਹਾਇਤਾ ਵਾਸਤੇ, ਇਮੀਡੀਏਟ ਸਹਾਇਤਾ ਵਾਸਤੇ ਇਸਤੇਮਾਲ ਕੀਤਾ ਜਾਣਾ ਚਾਹੀਦਾ ਹੈ। ਮਸਲਨ ਕੀ ਮੁੱਖ ਮੰਤਰੀ ਨੂੰ ਇਸ ਮੀਟਿੰਗ ਦੇ ਵਿੱਚ ਐਸ ਡੀ ਆਰ ਐਫ fund ਚੇਤਾ ਕਰਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ ਗਿਆ? ਹਾਲਾਂਕਿ ਮੁੱਖ ਮੰਤਰੀ ਨੇ ਬਾਹਰ ਆ ਕੇ ਜੋ ਗੱਲਾਂ ਕਹੀਆਂ ਨੇ, ਉਹਨਾਂ ਗੱਲਾਂ ਦੇ ਵਿੱਚ ਐਂ ਪ੍ਰਤੀਤ ਹੁੰਦਾ ਕਿ ਮੀਟਿੰਗ ਬੜੀ ਸਹਿਜ ਤਰੀਕੇ ਨਾਲ ਹੋਈ ਹੈ, ਮੀਟਿੰਗ ਬੜੇ ਸੁਖਾਲੇ ਢੰਗ ਨਾਲ ਹੋਈ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਹੋਰ ਵੱਡਾ ਕੁਝ ਤੋਹਫਾ ਮਿਲ ਸਕਦਾ ਹੈ। ਪਰ ਇਸ ਪ੍ਰੈਸ ਰਿਲੀਜ਼ ਦੇ ਬਿਨਾਂ ਦੇ ਉੱਤੇ ਜੇ ਦੇਖੀਏ ਤਾਂ ਐਂ ਲੱਗਦਾ ਹੈ ਕਿ ਸ਼ਾਇਦ aam admi party ਨੂੰ, ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਕੇਂਦਰ ਨੇ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸ਼ੀਸ਼ਾ ਦਿਖਾ ਕੇ ਭੇਜਿਆ। ਹੁਣ ਸਵਾਲ ਉਹੀ ਹੈ ਕਿ ਕੀ ਮੁੱਖ ਮੰਤਰੀ ਬੇਰੰਗ ਮੁੜੇ ਨੇ? ਕੀ ਮੁੱਖ ਮੰਤਰੀ ਨਾਲ ਮੀਟਿੰਗ ਜਿਹੜੀ ਹੋਈ ਹੈ ਉਹ ਬੇਸਿੱਟਾ ਨਿਕਲੀ ਹੈ? ਖੈਰ, ਇਹ ਵਕਤ ਦੱਸੇਗਾ। ਮੁੱਖ ਮੰਤਰੀ ਇਸ ਬਾਰੇ ਕੀ ਬੋਲੇ ਸੀ, ਆਓ ਉਹ ਵੀ ਸੁਣ ਲੈਂਦੇ ਹਾਂ।
ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ, ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ, ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ, ਜੋ ਕਿਤਾਬਾਂ ਹੀ ਹੈ ਨਹੀਂ ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਕਿ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਅਸੀਂ ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਮਾਲਕ ਹੈ।
ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਕਿ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ।
सर, ब्यौरा दिया गया है कि कितना नुकसान जो है पंजाब में हुआ है पूरा?
देखो, अभी तक तो हम तेरह हजार आठ सौ करोड़ का करें, लेकिन अब नीचे जाएंगे, आपने हिंदी में क्वेश्चन पूछा, मैं हिंदी में जवाब दे, नीचे जाएंगे तो शायद वो बढ़ जाए, बीस हजार करोड़ के आसपास चला जाए। हर संकट में पंजाब देश के साथ खड़ा है। अब पंजाब पे संकट है तो देश को भी पंजाब के साथ करना है।
ਸਰ, जिस तरह से केंद्र ने सोलह सौ करोड़ के राहत पैकेज की घोषणा की थी, उसके बाद आपने कहा कि वो डी बी टी जो है प्रोसेस वो ठीक नहीं है, आप अपनी तरफ से सर, पंजाब सरकार जो है अपनी तरफ से, पंजाब सरकार को पैसा मिले आप अपनी तरफ से देंगे, तो क्या एक क्रेडिट लेने की होड़ भी चल रही है केंद्र और पंजाब सरकार के बीच में?
ये कोई क्रेडिट वॉर नहीं है। आज भी मैंने एच एम साहब से बात की कि सोलह सौ करोड़ तो एक ऊंट के मुंह में जीरा है, तो आप हमें और पैसे दीजिए। तो उन्होंने कहा कि okay, that was a token money, हम और दें। उम्मीद कर सकते, उम्मीद पे दुनिया कायम है।
सरकार की तरफ से कैसे राहत कार्य कर रहे हैं पंजाब के अंदर अभी?
देखो, अभी डीसिल्टिंग, जो रेत आ गया जमीनों पर, हमने जिसका रे जिसका खेत उसकी रेत, वो स्कीम चलाई है। बहुत बड़े लेवल पे रेत उठ रहा है। अभी गेहूं बीजने के लिए हमें बहुत मशक्कत करनी पड़ेगी, मेहनत करनी पड़ेगी कि गेहूं बीजने के लिए हम जमीन तैयार कर सकें। मुझे उम्मीद है दो लाख क्विंटल हम बीज फ्री दे रहे हैं। पांच लाख एकड़ जो प्रभावित हुई है उसके लिए दो लाख एकड़, दो लाख क्विंटल हम बीज फ्री दे रहे हैं। विधानसभा में भी हमने डीसिल्टिंग का और बाकी सारे कानून पास कर लिए। मानयोग हाई कोर्ट ने भी हमें इजाजत दे दी है कि आगे से ऐसा ना हो, तो उसके लिए
ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਕਿ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹਦੇ ਬਾਰੇ ਕੋਈ ਗੱਲਬਾਤ ਹੋਈ ਅੱਜ?
सर, रंगला पंजाब फंड को लेकर क्योंकि ये कहा जा रहा है अश्विनी शर्मा की तरफ से कि रंगला पंजाब फंड नहीं होना चाहिए,
अश्विनी शर्मा कल मॉक सेशन में बोल रहे थे। पठानकोट से वो एमएलए हैं, इलेक्टेड है, उनको इलेक्टेड विधानसभा में आना चाहिए। मॉक विधानसभा में बोल रहे हैं, वहां आके हिसाब दें और हिसाब लें, हिसाब दें और हिसाब लें। ऐसे नहीं होता कि आप कहीं भी विधानसभा लगा लोगे, उसमें ये कर देंगे, वो कर देंगे, ये अच्छी बात नहीं है। वो तो बहुत सीनियर है, मेरे तो सीनियर।
वो ये भी कह रहे हैं कि आपने प्रधानमंत्री से समय मांगा, आपको नहीं मिला, मैं भी मुख्यमंत्री से समय मांग रहा हूँ, मुझे नहीं मिल रहा।
ठीक है, जिसको मिल गया किस्मत है, अब क्या कर सकते। प्रधानमंत्री अगर मिलना नहीं चाहता बाढ़ पीड़ितों को, वो बिहार की महिलाओं के लिए पता नहीं क्या क्या पैकेज अनाउंस कर रहे हैं, मैं क्या कर सकता हूँ।